टूट नहीं रही है। ऊपर से झटका मारो ना यार, तभी तो मैंने अंडा अड़काया।
अरे ऊपर।
झटका यहाँ से देना पड़ेगा।
ਚਲੋ।
कुंडी लगा दी बंदे ने अंदर से। ऊपर से झटका लगेगा। हाँ, लॉक खुलना चाहिए। ओहो, डंडा अड़ा के रखो यार, तभी खुलेगा लॉक भाई।
ਨਹੀਂ ਨਹੀਂ ਸਰ, ਸਾਡੇ ਤੋਂ ਜਦ ਜਦ ਤੋਂ ਅਸੀਂ ਬਿਜ਼ਨਸ ਕਰਦਾ ਹੈ ਆਪਣਾ ਗੈਸਟ ਹਾਊਸ ਦਾ, ਬੰਬੇ, ਕਲਕੱਤਾ, ਮਹਾਰਾਸ਼ਟਰ, ਚੰਡੀਗੜ੍ਹ ਯੂਨੀਵਰਸਿਟੀ ਦਾ ਵਰਕ ਜ਼ਿਆਦਾ ਸਾਡੇ ਕੋਲ।
ਕੋਲ ਕੋਈ
ਉੱਥੇ ਬੱਚੇ ਆਉਂਦੇ, ਪੇਰੈਂਟਸ ਐਡਮਿਸ਼ਨਾਂ ਕਰਾਉਣ ਨਾ, ਤੇ ਸਾਡੇ ਕੋਲ ਤਾਂ ਦੋ ਤਿੰਨ ਚਾਰ ਦਿਨ ਰੁਕਦੇ ਆ ਸਾਰੇ, ਤੇ ਕੁਝ ਬਾਹਰੋਂ ਆ ਜਾਂਦੇ ਨਾਈਟ ਸਟੇ ਕਰਨ ਲਈ, ਤੇ ਬਿਨਾਂ ਆਈਡੀ ਤੋਂ ਅਸੀਂ ਤਾਂ ਰੂਮ ਦਿੰਦੇ ਨਹੀਂ ਸਰ ਕਿਸੇ ਨੂੰ। ਕੋਈ ਕਹਿੰਦਾ ਹਜ਼ਾਰ ਰੁਪਏ ਵੀ ਫਾਲਤੂ ਲੈ ਲਓ, ਦੋ ਹਜ਼ਾਰ, ਅਸੀਂ ਪੈਸੇ ਦਾ ਲਾਲਚ ਕਦੀ ਨਹੀਂ ਕੀਤਾ। ਬਿਨਾਂ ਆਈਡੀ ਤੋਂ, ਬਿਨਾਂ ਘੱਟ ਏਜ ਤੋਂ ਰੂਮ ਨਹੀਂ ਦੇਈਦਾ ਅਸੀਂ ਕਦੀ ਨਾ। ਏਜ ਘੱਟ ਹੋਏ ਤਾਂ ਨਹੀਂ ਦੇਣਾ, ਜੇ ਏਜ ਪਲੱਸ ਹੈਗੀ ਹੈ ਨੱਬੇ ਪਲੱਸ, ਉਹਨੂੰ ਆਪਾਂ ਰੂਮ ਦਿੰਦੇ ਆ, ਅਦਰਵਾਈਜ਼ ਤਾਂ ਦਿੰਦੇ ਨਹੀਂ ਰੂਮ ਬਿਨਾਂ ਆਈਡੀ ਔਰ ਏਜ ਘੱਟ ਤੋਂ।
ਕਿ ਹਾਲਾਤ ਕਿਹੋ ਜਿਹੇ ਚੱਲ ਰਹੇ ਪੰਜਾਬ
ਹਾਲਾਤ ਸਰ ਉਹੀ, ਹੁਣ ਆਪਾਂ ਤਾਂ ਤਾਂ ਆਈਡੀਆਂ ਸਭ ਦੀ ਸਾਈਨ ਫਾਰਮੈਲਿਟੀਆਂ ਔਰ ਉਹ ਫਾਰਮ ਵੀ ਭਰਦੇ ਅਸੀਂ। ਦੂਜਾ ਇੱਕ ਫਾਰਮ ਹੈ ਸਾਡੇ ਕੋਲ ਕਿ ਤੁਸੀਂ ਬਈ ਕੋਈ ਵੀ ਚੀਜ਼ ਕਰਦੇ ਹੋ, ਰੂਮ 'ਚ ਕਿਆ ਲੈ ਕੇ ਆ ਰਹੇ ਹੋ, ਕੈਰੀ ਕਰ ਰਹੇ ਹੋ, ਕੁਛ ਕਰ ਰਹੇ ਹੋ, ਤਾਂ ਤੁਸੀਂ ਖੁਦ ਜ਼ਿੰਮੇਵਾਰ ਹੋ। ਹੁਣ ਜਿਹੜਾ ਉਹ ਕਸਟਮਰ ਸੀਗਾ, ਮੈਡਮ ਨੂੰ ਦੇਖਣਾ ਚਾਹੀਦਾ ਸੀਗਾ ਉਹਨਾਂ ਦੀ ਜਿਹੜੀ ਨਾਲ ਹੈਗੀ ਹੈ, ਕਿਉਂਕਿ ਸਾਡੀ ਜ-
ਕੀ ਦੱਸਿਆ ਉਹਨਾਂ ਨੇ ਵੀ ਕੀ ਲੱਗਦਾ ਮੇਰਾ ਇਹ?
ਉਹ ਕਹਿੰਦੇ ਜੀ ਮੇਰਾ ਬॉयਫ੍ਰੈਂਡ ਹੈ और इनका बर्थडे था।
ਅੱਛਾ। ਅੱਛਾ।
ਬਸ ਇਹ ਬਤਾਇਆ ਉਹਨਾਂ ਨੇ। ਤੇ ਉਸ ਚੱਕਰ 'ਚ ਫਿਰ ਆਪਾਂ ਵੀ ਤੁਹਾਨੂੰ ਪਤਾ ਇੰਟਰਫੇਅਰ ਨਹੀਂ ਕਰੀਦਾ ਨਾ ਸਰ ਕਿਸੇ ਦੇ ਰੂਮ 'ਚ ਰਾਤੀ ਆਪਾਂ ਕੋਈ ਜਾਈਏ, ਜਦ ਤੱਕ ਕੋਈ ਨੌਕ ਨਹੀਂ ਕਰੇਗਾ, ਕਾਲ ਨਹੀਂ ਕਰੇਗਾ ਕਿ ਕਿਆ ਦਿੱਕਤ ਹੈ ਤੁਹਾਨੂੰ, ਅਸੀਂ ਕਿੱਦਾਂ ਚੱਲ ਜਾਂਗੇ ਸਰ ਕਿਸੇ ਦੇ ਰੂਮ 'ਚ? ਫਿਰ ਉਹ ਸਵੇਰੇ ਆ ਕੇ ਦੱਸ ਰਹੀ ਹੈ ਮੈਨੂੰ।
ਪਰ ਸਰਕਾਰਾਂ ਤਾਂ ਕਹਿ ਰਹੀਆਂ ਕਿ ਨਸ਼ਾ ਬਿਲਕੁਲ ਖਤਮ ਹੋ ਗਿਆ ਜੀ।
ਕਿੱਥੇ ਸਰ ਨਸ਼ਾ? ਇੰਨਾ ਨਸ਼ੇ ਪੁੱਛੋ ਨਾ ਤੁਸੀਂ। ਮੈਂ ਤੁਹਾਨੂੰ ਰੀਅਲ ਦੱਸਦਾ, ਝੂਠ ਤਾਂ ਬੋਲਾਂਗਾ ਨਹੀਂ ਸਰ। ਆਪਣੇ ਉਹ ਜਿਹੜੇ ਗੈਸਟ ਹਾਊਸ ਹੈ, ਇੱਕ ਅੱਗੇ ਵੀ ਹੈ, ਦੋ ਤਿੰਨ ਮੇਰੇ ਮਾਮੇ ਦੇ ਮੁੰਡੇ ਦੇ ਵੀ ਹੈ ਹੋਟਲ ਇੱਕ ਦੋ, ਉੱਥੇ ਵੀ ਸਰ ਇੱਕ ਪਹਿਲੇ ਕੇਸ ਇੱਦਾਂ ਹੀ ਹੋਇਆ ਸੀ, ਵਿਚਾਰਾ ਉਹ ਵੀ ਨਸ਼ੇ 'ਚ ਆਇਆ ਚਾਰ ਵਜੇ ਟੈਕਸੀ ਡਰਾਈਵਰ, ਛੇ ਵਜੇ ਤੱਕ ਉਹ ਡੈੱਡ ਹੋ ਗਿਆ ਜੀ। ਫਿਰ ਉਹਨੂੰ ਹਸਪੀਟਲ ਛੱਡਿਆ ਉਧਰ ਰਾਣੇ ਮੇਰੇ ਸਾਲੇ ਨੇ, ਤੇ ਉਹ ਦੂਜਾ ਹੋਟਲ ਹੈ ਜਿਹੜਾ ਉਹਨਾਂ ਦਾ ਅਹ ਪੈਟਰੋਲ ਪੰਪ ਦੇ ਉੱਧਰ, ਤੇ ਉੱਧਰ ਵੀ ਇਹੀ ਕੇਸ ਹੋਇਆ ਸੀਗਾ। ਇੱਕ ਸ- ਉਹਨਾਂ ਨੇ ਰੇਡ ਮਾਰੀ ਸੀਗੀ ਆਪਣਾ ਸੀਆਈ ਸਟਾਫ ਨੇ।
ਤੇ ਪੁਲਿਸ ਵਾਲੀ ਉਰੇ ਵੈਰੀਫਿਕੇਸ਼ਨ ਕਰ ਗਈ ਜੀ?
ਉਹ ਆਏ ਸੀਗੇ ਬਾਰਾਂ ਵਜੇ ਸਰ, ਵੈਰੀਫਿਕੇਸ਼ਨ ਫੋਟੋ ਵਗੈਰਾ ਲੈ ਗਈ ਸਾਰੀ ਮੂਵੀ, ਉਹ ਬਾਥਰੂਮ ਦੀ ਜੋ ਵੀ ਉਹਨਾਂ ਨੂੰ ਮਿਲਿਆ ਸਬੂਤ ਜਾਂ ਉਹ ਕਿਆ ਕਹਿੰਦੇ ਉਹਨੂੰ ਸਰ, ਉਹ ਟੀਕੇ ਦੇ ਅੱਗੇ ਜਿਹੜਾ ਹੁੰਦਾ ਉਹ ਮਿਲਿਆ ਉਹਨਾਂ ਨੂੰ, ਸਰਿੰਜ ਉਹਨਾਂ ਦੇ ਕੋਲ ਹੀ ਹੈ ਕੁੜੀ ਕੋਲ, ਉਹ ਦਿਖ ਰਿਹਾ ਹੈਗਾ ਨਸ਼ਾ ਕੀਤਾ ਹੋਇਆ ਬੰਦੇ ਨੇ।
ਅੱਛਾ। ਹੂੰ ਹੂੰ
ਨਹੀਂ ਨਹੀਂ ਕਿਰਾਏ ਨਹੀਂ, ਜਿੱਦਾਂ ਆਪਣੇ ਸਾਰੇ ਚੰਡੀਗੜ੍ਹ ਯੂਨੀਵਰਸਿਟੀ ਜਿੱਦਾਂ ਖੁੱਲੀ ਜਦ ਤੋਂ ਪੰਜ ਛੇ ਸੱਤ ਸਾਲ ਤੋਂ ਆਪਾਂ ਚਲਾ ਰਹੇ ਹਾਂ, ਤੇ ਉਹੀ ਬੱਚੇ ਸਟੂਡੈਂਟਸ ਵਗੈਰਾ ਆਉਂਦੇ ਆ, ਪੇਰੈਂਟਸ ਆਉਂਦੇ ਆ ਦੂਰੋਂ, ਤੇ ਉਸ ਹਿਸਾਬ ਨਾਲ ਗੈਸਟ ਹਾਊਸ ਰੱਖਿਆ ਹੋਇਆ ਸੀ।
ਹੂੰ
ਨਾਈਟ ਸਟੇ ਰਹਿੰਦਾ ਕੋਈ, ਸਵੇਰੇ ਚੱਲ ਜਾਂਦੇ ਆ, ਡੇ ਆਉਂਦਾ ਕੋਈ, ਰਾਤੀ ਚੱਲ ਜਾਂਦੇ ਆ।
ਹੂੰ। ਕਿਆ ਤੁਸੀਂ ਲਾਇਸੈਂਸ ਲਿਆ ਵਾ ਜੀ ਕੋਈ?
ਹਾਂ, ਉਹ ਰਜਿਸਟਰ ਕਰਾਇਆ ਹੋਇਆ ਸਰ।
ਅੱਛਾ, ਰਜਿਸਟਰ ਹੈਗਾ।
ਹਾਂ।
ਤੇ ਰਾਤੀ ਇੱਕ ਮੁੰਡਾ ਤੇ ਕੁੜੀ ਉਰੇ ਆਉਂਦੇ ਨੇ, ਰਾਤ ਰਹਿੰਦੇ ਨੇ, ਤੇ ਫਿਰ ਉਸ ਦੀ ਜਿਹੜੀ ਹੈ ਲੜਕੇ ਦੀ ਮੌਤ ਹੋ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ।
ਮਸਲਾ ਕੀ ਹੈ ਤੁਹਾਡੇ ਉਰੇ ਗੈਸਟ ਹਾਊਸ 'ਚ?
ਮਸਲਾ ਸਰ ਇਹ ਸੀਗਾ ਜੀ, ਐਕਚੁਅਲੀ ਮੁੰਡਾ ਕੁੜੀ ਆਏ, ਸਾਢੇ ਨੌ ਵਜੇ ਐਂਟਰੀ ਕਰਾਈ ਸੀ ਉਹਨਾਂ ਨੇ, ਕੁੜੀ ਮੁੰਡੇ ਦੋਨੋਂ ਆਏ ਸੀਗੇ। ਤੇ ਆਪਾਂ ਲਿਖਦੇ ਹੀ ਆ, ਕਹਿੰਦੇ ਜੀ ਅਸੀਂ ਤਾਂ ਇੱਥੇ, ਮੈਂ ਕਿਸ ਪਰਪਸ ਲਈ, ਕਹਿੰਦੇ ਜੀ ਆਪਾਂ ਤਾਂ ਬਰਥਡੇ ਮਨਾਉਣਾ, ਮੁੰਡੇ ਦਾ ਬਰਥਡੇ ਹੈ ਤੇ ਆਪਾਂ ਤਾਂ ਫਤਿਹਗੜ੍ਹ ਜਾਣਾ ਹੈਗਾ, ਇਹਨਾਂ ਨੇ ਫਿਰ ਸਵੇਰੇ ਡਿਊਟੀ ਕਰਨੀ ਹੁੰਦੀ ਹੈ ਤੇ ਇੱਥੇ ਹੀ ਰਹਿਣਾ ਪੈਣਾ ਸਾਨੂੰ, ਤੇ ਫਤਿਹਗੜ੍ਹ ਨਹੀਂ ਜਾ ਸਕਦੇ ਅਸੀਂ।
ਹੂੰ
ਤੇ ਉਹਨਾਂ ਨੇ ਫਿਰ ਸਟੇ ਕਰਨੀ, ਕਹਿੰਦੇ ਸਵੇਰੇ ਜਾਏਂਗੇ।
ਹੂੰ
ਤੇ ਉਸ ਤੋਂ ਬਾਅਦ ਰਾਤੀ ਪਏ ਹੋਣੇ ਉੱਪਰ ਇਹ, ਤੇ ਜਦ ਮੈਡਮ ਨੇ ਉੱਥੇ ਦਰਵਾਜ਼ਾ ਸਵੇਰੇ ਮੈਨੂੰ ਕਹਿੰਦੀ ਕਿ ਸਰ ਉਹ ਦਰਵਾਜ਼ਾ ਨਹੀਂ ਖੁੱਲ੍ਹ ਰਿਹਾ ਉਹਨਾਂ ਦਾ। ਤੇ ਅਸੀਂ ਫਿਰ ਕੀ ਕਰਨਾ ਸੀ ਸਰ, ਜਦ ਦਰਵਾਜ਼ਾ ਖੁੱਲ੍ਹਿਆ ਨਹੀਂ, ਫਿਰ ਪੰਜ ਵਜੇ ਅਸੀਂ ਦਰਵਾਜ਼ਾ ਤੋੜਿਆ, ਭੰਨਿਆ, ਵੀਡੀਓ ਬਣਾਈ ਹੋਈ ਸਾਰੀ। ਫਿਰ ਦੇਖਿਆ ਜਦ ਅਸੀਂ ਬੰਦਾ ਉੱਥੇ ਸਰ ਐ ਪੂਰਾ ਗਿਰਿਆ ਹੋਇਆ ਸੀਗਾ ਹਾਫ ਕੱਚੇ 'ਚ, ਮਤਲਬ ਅੱਧਾ ਅੱਧਾ ਨਗਰ ਸੀਗਾ।
ਕੀ ਕੀ ਲੱਗ ਰਿਹਾ ਹੈ?
ਤੇ ਫਿਰ ਜਦ ਆਪਾਂ ਵੀਡੀਓ ਦੇਖਿਆ, ਉਹਨੇ ਇੰਜੈਕਸ਼ਨ ਲਾਇਆ ਸੀ ਸਰ, ਬਾਥਰੂਮ ਕੁੰਡੀ ਲਾ ਕੇ ਉਹਨੇ ਇੰਜੈਕਸ਼ਨ ਲਾਇਆ ਹੋਣਾ ਰਾਤੀ।
ਇੰਜੈਕਸ਼ਨ? ਹਾਂ।
तो मैडम ਨੂੰ ਮੈਂ ਪੁੱਛਿਆ, मैडम जी आपको पता नहीं आपके ये जो है कि ऐसे करते नशा करती, कभी हमने हमने देखा ही नहीं ना करा इन्होंने, कहते सर कभी सिर्फ ड्रिंक करते थे ये। तो ड्रिंक में वो देखा मैंने कि ड्रिंक करी हुई है इसने आज, तो बाथरूम में होगा और खराटे मार रहा है, कह रही सो रहा है।
ਹੂੰ ਹੂੰ
तो मैं कहा मैडम फिर कोई प्रॉब्लम आपको बता दो मेरे को। कहती कोई नहीं, मैं एक घंटे डेढ़ घंटे में आ जाते हैं, नहीं आएंगे तो हम आपको इन्फॉर्म करते हैं।
ਹੂੰ।
फिर वो मैडम वो आई नहीं ना, ਉਹਦਾ ਮੈਡਮ ਦਾ ਫੋਨ ਆਇਆ ਉੱਪਰੋਂ ਕੋਈ, ਫਿਰ ਨਹੀਂ ਸੀ।
ਜਦੋਂ ਜਦੋਂ ਮੁੰਡਾ ਕੁੜੀ ਉਰੇ ਆਏ ਤੇ ਤੁਸੀਂ ਉਹਨਾਂ ਦਾ ਆਧਾਰ ਕਾਰਡ ਲਿੱਤਾ ਜੀ ਫਿਰ?
हाँ, आधार कार्ड हैगा सर, साइन करे दोनों ने साइन किए पूरे, ओके, डॉक्यूमेंट टोटली ओके लेते हैं, कोई भी आता है ना सर हमारे तो लगा लो कोलकाता, बंगाल, बड़ी दूर दूर से आते हैं कस्टमर हमारे पास, दिल्ली से भी, बॉम्बे से भी।
ਅੱਛਾ, ਮਤਲਬ ਪੂਰੇ ਡਾਕੂਮੈਂਟ ਲੈ ਕੇ? हाँ। हाँ। कितनी देर होगी आपको यहाँ पर ये?
ये हो गए सर अपने मान लो सिक्स सिक्स ईयर समथिंग हो ही गया सर, छः साल।
मतलब कि छः साल हो ਗਏ।
हाँ जी हाँ जी।
ਤੇ ਲਾਇਸੈਂਸ ਹੈਗਾ ਤੁਹਾਡੇ ਕੋਲ?
ਉਹ ਲਿੱਤਾ, ਹਾਂਜੀ ਸਰ, ਉਹ ਆਪਣਾ ਉੱਧਰੋਂ ਕਰਾਇਆ ਜੀ, ਹਾਂਜੀ, ਗੌਰਮੈਂਟ ਤੋਂ।
ਹਾਂ, ਗਵਰਨਮੈਂਟ ਤੋਂ?
ਸਾਡੇ ਕੋਲ ਜੀ ਇੱਕ ਇਨਫੋਰਮੇਸ਼ਨ ਆਈ ਸੀ ਕੱਲ੍ਹ ਰਾਤ, ਕੋਈ ਕੁਲਵਿੰਦਰ ਸਿੰਘ ਪੁੱਤਰ ਲੇਟ ਸ੍ਰੀ ਸੁਖਦੇਵ ਸਿੰਘ ਵਾਸੀ ਇਹ ਹੈਗੇ ਬਸੀ ਪਠਾਣਾ ਦਾ, ਇਹਦੀ ਡੈੱਡ ਬੋਡੀ ਜਿਹੜੀ ਇੱਥੇ ਸਿਵਲ ਹਸਪੀਟਲ 'ਚ ਆਈ ਸੀਗੀ, ਉੱਥੋਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਜਿਹਦੇ ਸੰਬੰਧੀ ਅੱਜ ਅਸੀਂ ਉਹਨਾਂ ਦੇ ਭਰਾ ਤੇ ਪਰਿਵਾਰਕ ਮੈਂਬਰਾਂ ਦੇ ਬਿਆਨ ਦੇ ਉੱਤੇ ਕਾਰਵਾਈ ਕਰਦੇ ਹੋਏ ਅਸੀਂ ਉਹਨਾਂ ਦਾ ਪੋਸਟਮਾਰਟਮ ਕਰਵਾ ਰਹੇ ਹਾਂ ਜੀ। ਇੱਕ ਤੇ ਜਨਤਾ ਹੋਟਲ ਦੇ ਵਿੱਚ ਰਾਤ ਰੁਕੇ ਸੀਗੇ, ਉੱਥੋਂ ਕਿੰਨਾ ਕਾਰਨ ਕਿੰਨਾ ਕਾਰਨ ਕਰਕੇ ਇਹਦੀ ਡੈਥ ਹੋਈ ਹੈ। ਇਹਦੇ ਸੰਬੰਧੀ ਅਸੀਂ ਪੋਸਟਮਾਰਟਮ ਦੌਰਾਨ ਅੱਗੇ ਕਾਰਵਾਈ ਪਤਾ ਲਾਵਾਂਗੇ।
ਸਰ, ਲੜਕੀ ਦਾ ਪਤਾ ਚੱਲਿਆ ਜਿਹੜੀ ਇਹ ਲਾਸ਼?
ਨਹੀਂ, ਅਸੀਂ ਲੜਕੀ ਬਾਰੇ ਸਾਡੇ ਕੋਲ ਕੋਈ ਇਨਫੋਰਮੇਸ਼ਨ ਨਹੀਂ, ਸਾਨੂੰ ਤਾਂ ਪਰਿਵਾਰ ਨੇ ਇਨਫੋਰਮੇਸ਼ਨ ਦਿੱਤੀ ਹੈ। ਰੁੱਕਾ ਸਾਨੂੰ ਹਸਪੀਟਲ ਤੋਂ ਆਇਆ। ਜੇ ਲੜਕੀ ਲੜਕੀ ਬਾਰੇ ਜਾਂ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਜਾਪਦਾ, ਫੇਰ ਹੀ ਅਸੀਂ ਲੜਕੀ ਨਾਲ ਕੰਟੈਕਟ ਕਰਾਂਗੇ।
ਕੀ ਕਾਰਵਾਈ ਕਰ ਰਹੇ ਹੋ ਜੀ?
ਇੱਕ ਸੌ ਚੁਹੱਤਰ ਦੀ ਕਾਰਵਾਈ ਕਰਾਵਾਂਗੇ।
ਸਰ, ਹੋਟਲਾਂ ਜਿਹੜੇ ਹੋਟਲ ਜਗ੍ਹਾ ਜਗ੍ਹਾ ਹੋਟਲ ਖੁੱਲ੍ਹੇ ਹੋਏ ਆ, ਇਹਨਾਂ ਦੀ ਆਪਾਂ ਵੈਰੀਫਿਕੇਸ਼ਨ ਕਰਦੇ ਹਾਂ ਟਾਈਮ ਟਾਈਮ ਸਿਰ ਜਾਂ ਕਿਵੇਂ?
ਹੋਟਲ ਦੀ ਵੈਰੀਫਿਕੇਸ਼ਨ ਕਿਸ ਤਰ੍ਹਾਂ ਜੀ?
ਨਹੀਂ, ਜਿਵੇਂ ਵੀ ਹੋਟਲ ਜਿਹੜੇ ਖੁੱਲ੍ਹੇ ਹੋਏ ਆ, ਜਿਵੇਂ ਕੰਮ ਚੱਲਦਾ, ਮੁੰਡੇ ਕੁੜੀਆਂ ਇਕੱਠੇ ਰਹਿੰਦੇ, ਉਹਨਾਂ ਦਾ ਵੀ ਪਾ ਆਧਾਰ ਕਾਰਡ ਵਗੈਰਾ ਲੈਂਦੇ ਆ ਜਾਂ ਨਹੀਂ ਲੈਂਦੇ?
ਬਿਲਕੁਲ ਜੀ, ਉਹ ਹੋਟਲ ਵਾਲਿਆਂ ਨੇ ਜਿਹੜੇ ਆਪਦਾ ਰਿਕਾਰਡ ਪੂਰਾ ਕਰਕੇ ਰੱਖਣਾ ਹੁੰਦਾ। ਜਦੋਂ ਜਦੋਂ ਸਾਨੂੰ ਕਿਸੇ ਚੀਜ਼ ਦੀ ਲੋੜ ਪੈਂਦੀ ਹੈ, ਅਸੀਂ ਉਦੋਂ ਰਿਕਾਰਡ ਲੈ ਲੈਂਦੇ ਹਾਂ ਜੀ। ਉਹ ਹੋਟਲ ਵਾਲਿਆਂ ਨੇ ਆਪਦਾ ਰਿਕਾਰਡ ਪੂਰਾ ਕਰਕੇ ਰੱਖਣਾ ਹੁੰਦਾ, ਉਹਨਾਂ ਨੂੰ ਹਦਾਇਤਾਂ ਸਮੇਂ ਸਮੇਂ ਸਿਰ ਜਾਰੀ ਹੁੰਦੀਆਂ ਰਹਿੰਦੀਆਂ।
ਅਗਰ ਇਸ ਹੋਟਲ ਮਾ ਕੋਈ ਕਮੀ ਪਾਈ ਜਾਂਦੀ ਹੈ ਜੀ, ਤਾਂ ਫਿਰ ਉੱਤੇ ਕੀ ਕਾਰਵਾਈ ਹੋਵੇਗੀ?
ਦੇਖਾਂਗੇ ਜੀ, ਪਹਿਲਾਂ ਦੇਖ ਤਾਂ ਲਈਏ ਕੀ ਕਮੀ ਹੈ, ਫਿਰ ਹੀ ਦੱਸਾਂਗੇ।
ਉਹੀ ਜਿਹੜਾ ਹੁਣ ਬਹੁਤਾ ਚਿੱਟਾ ਚੱਲ ਪਿਆ, ਟੀਕੇ ਟੂਕੇ ਲਾਈ ਜਾਂਦੇ ਕੁੜੀ, ਉਹ ਲਾ ਕੇ ਓਵਰਡੋਜ਼ ਨਾਲ ਮਰ ਗਏ।
ਹਾਂ। ਅੱਛਾ, ਤੇ ਇੱਕ ਇਹ ਪਤਾ ਲੱਗਿਆ ਕਿ ਕਿਸੇ ਹੋਟਲ ਦੇ ਵਿੱਚ ਇਹ ਕਿਸੇ ਕੁੜੀ ਦੇ ਨਾਲ ਰਿਹਾ ਸੀ ਰਾਤ?
ਹਾਂ ਜੀ, ਉਹਦਾ ਜਨਮ ਦਿਨ ਤਾਂ ਜੀ ਕਿਸੇ ਲੈ ਕੇ ਹੁਣ ਆਪਣੀ ਸਹੇਲੀ ਨੂੰ ਉੱਥੇ ਕਿਤੇ ਕੰਮ ਹੋਇਆ।
ਅੱਛਾ। ਤੇ ਅਹ, ਕੁੜੀ ਦਾ ਪਤਾ ਲੱਗ ਗਿਆ ਜੀ ਕੌਣ ਸੀ ਉਹ?
ਕੁੜੀ ਹੋਰ ਸਟੇਟ ਦੀ ਹੈ, ਉਰੀ ਹੈ ਥਾਣੇ।
ਅੱਛਾ ਜੀ, ਤੇ ਅਹ, ਕਿਸੇ ਪਾ ਕਿਸੇ ਪਰ ਸ਼ੱਕ ਹੋਵੇ ਤੁਹਾਨੂੰ ਕੋਈ?
ਉਹਨਾਂ ਨੇ ਨਹੀਂ ਛੱਡ ਸਕੋ।
ਮਤਲਬ ਕਿ ਓਵਰਡੋਜ਼ ਦਾ ਮਸਲਾ ਹੈ।
ਹਾਂਜੀ ਹਾਂ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।